ਦਰਸ਼ਨ ਕਰੋ ਉਸ ਇਤਿਹਾਸਕ ਸਥਾਨ ਦੇ, ਜਿੱਥੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਸਾਹਿਬ ਜੀ ਨੇ ਸੱਜਣ ਠੱਗ ਦੀ ਜ਼ਿੰਦਗੀ ਬਦਲ ਕੇ ਉਸ ਨੂੰ ਭਾਈ ਸੱਜਣ ਬਣਾਇਆ ਸੀ। ਆਪਣੀ ਉਦਾਸੀ ਦੌਰਾਨ ਗੁਰੂ ਸਾਹਿਬ ਜਦੋਂ ਪਾਕਪੱਤਣ ਤੋਂ ਹੜੱਪਾ ਹੁੰਦੇ ਹੋਏ ਪਿੰਡ ਮਖਦੂਮਪੁਰ ਪਹੁੰਚੇ, ਤਾਂ ਇੱਥੇ ਸੱਜਣ ਨਾਮ ਦੇ ਇੱਕ ਬੰਦੇ ਕੋਲ ਰੁਕੇ, ਜਿਹੜਾ ਉਂਝ ਤਾਂ ਆਏ ਗਏ ਦੀ ਬੜੀ ਸੇਵਾ ਕਰਦਾ ਸੀ, ਪਰ ਰਾਤ ਨੂੰ ਉਹਨਾਂ ਦਾ ਸਮਾਨ ਲੁੱਟ ਕੇ ਉਹਨਾਂ ਨੂੰ ਮਾਰ ਦਿਆ ਕਰਦਾ ਸੀ। ਪਰ ਜਦੋਂ ਗੁਰੂ ਕੇ ਸ਼ਬਦ ਦੀ ਚੋਟ ਪਈ ਤਾਂ ਜੀਵਨ ਬਦਲ ਗਿਆ ਤੇ ਉਹ ਸੱਜਣ ਠੱਗ ਭਾਈ ਸੱਜਣ ਬਣ ਗਿਆ। ਪਾਤਸ਼ਾਹ ਦੀ ਯਾਦ ਵਿੱਚ ਇੱਥੇ ਇਸ ਗੁਰਦੁਆਰਾ ਸਾਹਿਬ ਦੀ ਉਸਾਰੀ ਕੀਤੀ ਗਈ ਸੀ। ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਨੂੰ ਇੱਕ ਸਕੂਲ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ। ਗੁਰਦੁਆਰਾ ਸਾਹਿਬ ਦੀ ਇਮਾਰਤ ਅੱਜ ਵੀ ਬਚੀ ਹੋਈ ਹੈ ਤੇ ਚੰਗੀ ਹਾਲਤ ਦੇ ਵਿੱਚ ਹੈ। ਵੰਡ ਤੋਂ ਬਾਅਦ ਇੱਥੇ ਸਰਕਾਰੀ ਸਕੂਲ ਅਜੇ ਵੀ ਚੱਲ ਰਿਹਾ ਹੈ।